ਫਿਰ ਇੱਕ ਟਾਈਮ ਇਹਨਾਂ ਦਾ ਬਿਆਨ ਇਹ ਸੀ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਅੱਜ ਉਸੇ ਸੰਵਿਧਾਨ ਦੇ ਮੁਤਾਬਕ ਜਿਹੜਾ ਇਹ ਉਹ ਆਜ਼ਾਦ ਉਮੀਦਵਾਰ ਖੜੇ ਨੇ।
ਠੀਕ ਹੈ, ਭਾਈ ਅੰਮ੍ਰਿਤ ਸਿੰਘ ਨੇ ਉਹ ਗੱਲ ਕਹੀ ਆ, ਜਦੋਂ ਬਹੁ ਗਿਣਤੀ ਲੱਖਾਂ ਦੇ ਹਿਸਾਬ ਨਾਲ ਉਹਨੂੰ ਵੋਟ ਪਊਗੀ, ਉਹ ਜਿੱਤੂਗਾ, ਕੇਂਦਰ ਦਾ ਭਰਮ ਟੁੱਟੂਗਾ।
ਹੂੰ
ਅੰਮ੍ਰਿਤ ਸਿੰਘ ਨੇ ਗਲਤ ਕੀ ਕੀਤਾ ਇੱਥੇ? ਉਹਨੇ ਰਾਮ ਰਹੀਮ ਵਾਂਗੂ ਕਿਸੇ ਦੀ ਧੀ ਭੈਣ ਦਾ ਬਲਾਤਕਾਰ ਤੇ ਨਹੀਂ ਕੀਤਾ।
ਹੂੰ
ਅੰਮ੍ਰਿਤ ਸਿੰਘ ਨਹੀਂ ਅਸਲ ਦੇ ਵਿੱਚ ਚੁੱਭਦਾ, ਅੰਮ੍ਰਿਤ ਸਿੰਘ ਦਾ ਛਕਾਇਆ ਜਾਣ ਵਾਲਾ ਅੰਮ੍ਰਿਤ ਚੁੱਭਦਾ ਵਾ।
ਕਿ ਵੀ ਸਾਡੇ ਪੰਜਾਬ ਦੇ ਨੌਜਵਾਨ ਹੈ, ਪੰਜਾਬ ਸਰਕਾਰ ਇਹ ਚੰਗਾ ਨਹੀਂ ਕਰ ਰਹੀ। ਅੱਜ ਵਿਰਸਾ ਸਿੰਘ ਵਲਟੋਹਾ ਦੇ ਬਿਆਨ ਕੁਝ ਹੋਰ ਨੇ।
ਹੂੰ
ਅੱਜ ਉਹ ਕਹਿ ਰਹੇ ਨੇ ਕਿ ਅੰਮ੍ਰਿਤ ਸਿੰਘ ਜੇ ਯੋਧਾ ਹੁੰਦਾ ਤਾਂ ਲੁਕ ਕਿਉਂ ਰਿਹਾ ਸੀ?
ਇਹੋ ਤੇ ਰਾਜਨੀਤੀ ਆ।
ਹੂੰ
ਵਿਰਸਾ ਸਿੰਘ ਵਲਟੋਹਾ ਸਾਹਿਬ ਨੂੰ ਚੱਲਣ ਦਿਓ ਆਪਣੇ ਤਰੀਕੇ ਨਾਲ। ਵੋਟਾਂ ਆ ਗਈਆਂ ਤੇ ਚੋਣਾਂ ਦੇ ਵਿੱਚ ਇਹ ਗੱਲ ਨੂੰ ਭਖਾ ਦਿੱਤਾ ਵੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਬਾਕੀ ਇਹ ਸਾਰੇ ਸਾਲ ਸੁੱਤੇ ਰਹਿੰਦੇ ਆ ਭਲਾ ਵੀ ਇਹਨਾਂ ਨੂੰ ਕੋਈ ਮੁੱਦਾ ਚੇਤੇ ਨਹੀਂ ਆਉਂਦਾ। ਸਾਡੇ ਲੋਕਾਂ ਨੂੰ ਹੀ ਆਦਤ ਪੈ ਗਈ ਆ ਝੰਡੀਆਂ ਚੁੱਕ ਕੇ ਤੁਰ ਹੀ ਪੈਣਾ ਵਾ, ਪਾ ਪੈਗ ਪਿਆਲੇ ਦੇ ਆਪਾਂ ਵਣਜਾਰੇ ਆ ਸਾਡੇ ਬਹੁਤੇ ਪਿੰਡਾਂ ਦੇ ਵਿੱਚ ਲੋਕ।
ਹੂੰ
ਜਾਂ
ਇੱਕ ਸਮਾਜ ਸੁਧਾਰਕ ਲੱਖਾ ਸਿਧਾਣਾ, ਜਿਹਦੀ ਨੌਜਵਾਨਾਂ ਦੇ ਵਿੱਚ ਬੜਾ ਕਰੇਜ਼ ਹੈ ਜਿਹੜੇ ਮੁੰਡੇ ਦਾ, ਹਨਾ, ਤੇ ਹੁਣ ਉਹ ਵੀ ਆ ਰਿਹਾ।
ਹੂੰ ਹੁਣ ਲੋਕ ਹੋ ਗਏ ਦੋਗਲੇ ਦੇ ਵਿੱਚੋਂ ਵੀ ਅੱਧੇ ਕੁ ਅਕਾਲੀਆਂ ਨਾਲ ਤੁਰੇ ਫਿਰੋ, ਅੱਧੇ ਕਾਂਗਰਸ ਨਾਲ ਤੁਰੇ ਫਿਰੋ, ਅੱਧੇ ਕੁ ਝਾੜੂ ਵਾਲਿਆਂ ਨਾਲ ਤੁਰੇ ਫਿਰੋ।
ਹਾਂ,
ਇਹਨਾਂ ਚੋਂ ਜਿਹੜਾ ਬਣੂਗਾ ਕੰਮ ਉਹਦੇ ਕੋਲ ਲੈਣ ਵਾਲੇ ਬਣਾਂਗੇ।
ਸਿਮਰਨਜੀਤ ਸਿੰਘ ਮਾਨ ਨੇ ਕਿਹੜੇ-ਕਿਹੜੇ ਮੁੱਦੇ ਆ ਜਿਹੜੇ ਉਹ ਜਾ ਕੇ ਚੁੱਕੇ ਜਾਂ ਕਿਹੜੇ-ਕਿਹੜੇ ਮੁੱਦੇ ਹੱਲ ਕਰਵਾਏ? ਹੂੰ
ਮੇਰੀ ਇੱਕ ਸੋਚ ਆ ਕਿ ਉਸ ਬੰਦੇ ਨੂੰ ਸਲੂਟ ਆ, ਨੇ ਇੱਕ ਵਾਰੀ ਆਪਣਾ ਸਟੈਂਡ ਨਹੀਂ ਛੱਡਿਆ। ਤੇ ਬੜੇ ਬੜੇ ਬੰਦੇ ਬਦਲਦੇ ਵੇਖੇ ਆ, ਲੀਕ ਖਿੱਚ ਕੇ ਤੁਰਦਾ ਰਿਹਾ, ਵੱਡਾ ਹੋ ਗਿਆ ਤੇ ਪਰ ਉਸ ਜਰਨੈਲ ਨੇ ਆਪਣੀ ਜਿਹੜੀ ਗੜਸ ਸੀ ਉਹ ਨਹੀਂ ਛੱਡੀ। ਜਦੋਂ ਪੰਜ ਸੌ ਪੰਤਾਲੀ ਮਿੱਟੀ ਦੇ ਮਾਧੋ ਬੈਠੇ ਹੋਣਗੇ, ਇੱਕ ਬੰਦਾ ਵਿੱਚ ਬਾਗੀ ਤੇ ਬੈਠਾ ਹੋਣਾ ਚਾਹੀਦਾ ਨਾ ਪਾਰਲੀਮੈਂਟ ਦੇ ਵਿੱਚ,
ਹੂੰ
ਤੇ ਬਾਗੀ ਬੰਦਾ ਹੀ ਸਾਨੂੰ ਸਾਡੀ ਹੋਂਦ ਬਾਰੇ ਦੱਸਦਾ ਹੁੰਦਾ ਵਾ। ਹੁਣ ਏਡੇ ਵਾਜੇ ਵੱਜਦੇ ਹੋਣੇ, ਇੱਕ ਪੀਪਣੀ ਦੀ ਕਿੰਨੇ ਸੁਣਨੀ ਉੱਥੇ।
ਕਲਿੱਪਾਂ ਜਿਹੜੀਆਂ ਉਹ ਸਿਮਰਨਜੀਤ ਸਿੰਘ ਮਾਨ ਦੀਆਂ ਵਾਇਰਲ ਹੋ ਰਹੀਆਂ ਨੇ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਹੁਣ ਟਕੇ ਟਕੇ ਦੇ ਬੰਦੇ ਮਹਾਰਾਣੀ ਪ੍ਰਨੀਤ ਕੌਰ ਨੂੰ ਘੇਰਦੇ ਆ। ਇਹ ਇਲਜ਼ਾਮ ਲੱਗ ਰਹੇ ਆ ਕਿ ਸਿਮਰਨਜੀਤ ਮਾਨ ਨੇ ਕਿਸਾਨਾਂ ਨੂੰ ਟਕੇ ਟਕੇ ਦੇ ਬੰਦੇ ਕਿਹਾ।
ਉਹ ਮੈਨੂੰ ਅੱਗੋਂ ਆਂਦਾ, ਤੂੰ ਮੇਰੀ ਪੋਸਟ ਤੇ ਕਮੈਂਟ ਨਾ ਕਰਿਆ ਕਰ, ਸਾਨੂੰ ਮਿਲਦੇ ਆ ਕੰਮ ਦੇ ਪੈਸੇ, ਅਸੀਂ ਖਬਰਾਂ ਗਲਤੀ ਫੈਲਾਉਣੀਆਂ ਵਾ। ਉਹ ਉਹਨਾਂ ਦਾ I T cell ਦਾ ਮੁੰਡਾ ਸੀ। ਜਿਹੜੇ ਤੇ ਪੋਸਟਾਂ ਪੜ੍ਹ ਕੇ ਨਿਰਣੇ ਕਰਨ ਡਏ ਨਾ, ਉਹ ਬੰਦੇ ਅੱਜ ਵੀ ਫੇਲ ਹੋਣਗੇ ਤੇ ਕੱਲ੍ਹ ਵੀ ਫੇਲ ਹੋਣਗੇ।
ਕਿਹੜੇ ਕਿਹੜੇ ਸਿੱਖਾਂ ਦੇ ਉਹ ਮੁੱਦੇ ਆ?
ਮੁੱਦਾ ਇੱਕ ਹੋਵੇ ਤੇ ਆਪਾਂ ਉਹਦੇ ਤੇ ਗੱਲ ਕਰ ਸਕੀਏ।
ਹੂੰ
ਮੁੱਦੇ ਇੰਨੇ ਆ ਕਿ ਆਪਾਂ ਜੇ ਕਈ ਘੰਟੇ ਵੀ ਉਹਦੇ ਤੇ ਬਹਿਸ ਕਰਦੇ ਰਹੀਏ ਤੇ ਮੁੱਦੇ ਖਤਮ ਨਹੀਂ ਹੋ ਸਕਦੇ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਹੋ ਜਾਂਦੀ ਹੈ ਪੰਜਾਬ ਦੇ ਵਿੱਚ, ਉਹ ਵੀ ਇੱਕ ਵੱਡਾ ਮੁੱਦਾ ਵੀ ਅਜੇ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਜਦੋਂ ਤੀਸਰੀ ਧਿਰ ਨੂੰ ਮੌਕਾ ਦਿੱਤਾ ਗਿਆ ਸੀ ਤੇ ਸਾਰਿਆਂ ਨੇ ਇੱਕ ਪਾਸਾ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਸੀ। ਸੜਕਾਂ ਬਣਾਤੀਆਂ, ਬੱਤੀ ਤੁਹਾਨੂੰ ਦੇ ਦਿੱਤੀ ਆ, ਆਟਾ ਫ੍ਰੀ ਦੇ ਦਿੱਤਾ, ਇਹਨਾਂ ਦਾ ਢੰਡੋਰਾ ਪਿੱਟਣ ਦੀ ਲੋੜ ਨਹੀਂ ਆ ਵੀ ਇਹੋ ਜਿਹਾ ਬਦਲਾਅ ਆਪਾਂ ਫੋੜੇ ਤੇ ਥੋੜਾ ਲਾਉਣਾ।
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀਆਂ ਵੇਲੇ ਵੀ ਉਨੀ ਹੋਈ, ਕਾਂਗਰਸ ਦੇ ਰਾਜ 'ਚ ਵੀ ਹੋਈ, ਹੁਣ ਤੀਜੇ ਆ ਗਏ, ਇਹ ਇਹਨਾਂ ਦੇ ਰਾਜ 'ਚ ਵੀ ਬਰਾਬਰ ਦੀ ਹੋ ਰਹੀ।
ਹੂੰ
ਉਹ ਕੌਣ ਕਰਵਾ ਰਿਹਾ, ਕਿੱਥੋਂ ਉਹਦਾ ਮਾਸਟਰ ਮਾਈਂਡ ਕੌਣ ਹੈ, ਚੀਜ਼ ਤੇ ਉਹ ਲੱਭਣ ਵਾਲੀ ਆ। ਹੁਣ ਇਹ ਗੱਲ ਇਹ ਕਹੀ ਜਾਂਦੇ ਆ ਵੀ ਵੇਖੋ ਜੀ ਸੱਤਰ ਸਾਲ 'ਚ ਕੁਝ ਨਹੀਂ ਹੋਇਆ, ਸਾਨੂੰ ਤਾਂ ਜੇ ਤਿੰਨ ਸਾਲ ਹੀ ਹੋਏ ਆ। ਇਹਦਾ ਮਤਲਬ ਤੁਸੀਂ ਵੀ ਸੱਤਰ ਸਾਲ ਹੀ ਉਡੀਕਣ ਡਏ ਜੇ ਵੀ ਸਾਨੂੰ ਵੀ ਸੱਤਰ ਸਾਲ ਹੋ ਜਾਣ ਤੇ ਫਿਰ ਕੁਝ ਕਰਕੇ ਵਿਖਾਵਾਂਗੇ। ਤੁਸੀਂ ਥੱਲੜਲੇ ਲੈਵਲ ਦੇ ਉੱਤੇ ਝਾੜੂ ਪੋਚਾ ਕਰੀ ਜਾਂਦੇ ਹੋ। ਆਮ ਗੋਲੀ ਗੱਟਾ ਖਾਣ ਵਾਲਾ ਫੜ ਲਿਆ, ਕੋਈ ਡਾਕਟਰ ਆ ਕੋਈ ਗੋਲੀਆਂ ਗੱਟੇ ਵੇਚਦਾ ਉਹ ਬੰਦਾ ਫੜ ਲਿਆ, ਪਰ ਵੱਡੇ ਲੈਵਲ ਵਾਲੇ ਬੰਦੇ ਕਿੱਥੇ ਗਏ?
ਹੂੰ
ਕੀ ਉਹ ਬੰਦੇ ਜਿਹੜੇ ਚਿੱਟਾ ਵੇਚਦੇ ਆ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਵੇਚਦੇ, ਉਹ ਕੌਂਸਲਰ ਨੂੰ ਨਹੀਂ ਪਤਾ, ਸਰਪੰਚ ਨੂੰ ਨਹੀਂ ਪਤਾ? ਸਾਨੂੰ ਦੱਸੋ ਜੀ, ਪੁਲਿਸ ਵਾਲੇ ਕਹਿੰਦੇ ਆ ਜਾਂ ਹੋਰ ਕੋਈ ਪ੍ਰਸ਼ਾਸਨ ਵੀ ਕਹਿੰਦਾ, ਸਾਨੂੰ ਦੱਸੋ ਵੀ ਤੁਸੀਂ ਲੱਖ ਲੱਖ ਰੁਪਈਆ ਤਨਖਾਹਾਂ ਕਾਹਦੀਆਂ ਚੁੱਕਦੇ ਜੇ, ਅਸੀਂ ਤੁਹਾਨੂੰ ਜਾ ਕੇ ਦੱਸਣਾ ਵੀ ਫਲਾਣਾ ਕਰਦਾ ਪਿਆ ਕੰਮ ਇਹਦੇ। ਇਹ ਪੀੜ੍ਹੀ ਬਚ ਸਕਦੀ ਆ, ਇਹਨਾਂ ਦੇ ਵਿੱਚ ਇੱਕ ਨਵੀਂ ਸੋਚ ਆ। ਨਵੀਂ ਪੀੜ੍ਹੀ ਜਿਹੜਾ ਬਿਲਕੁਲ ਨਵਾਂ ਪੂਰਿਆ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਸਾਲ ਵਾਲਾ, ਇਹ ਬਿਲਕੁਲ ਸਹੀ ਆ ਰਿਹਾ ਵਾ।
ਸਾਡੇ ਸੀਐਮ ਸਾਹਿਬ ਦੇ ਬਿਆਨ ਹੁੰਦੇ ਸੀ ਕਿ ਮੈਂ ਇੱਥੇ ਹੀ ਗੋਰਿਆਂ ਨੂੰ ਕੰਮ ਲਾ ਦੂੰਗਾ। ਸਤਿ ਸ਼੍ਰੀ ਅਕਾਲ ਜੀ, bhullar TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਅਸੀਂ ਪੰਜਾਬ ਦੇ ਮੌਜੂਦਾ ਹਾਲਾਤ ਨੇ ਇਲੈਕਸ਼ਨ ਨੂੰ ਲੈ ਕੇ, ਕਿਉਂਕਿ ਜਿਸ ਪ੍ਰਕਾਰ ਦੇ ਨਾਲ ਇਲੈਕਸ਼ਨ ਆ ਰਹੇ ਹੈ ਤੇ ਬਹੁਤ ਸਾਰਾ ਘਮਸਾਨ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਮੱਚਿਆ ਹੋਇਆ ਹੈ। ਖਾਸ ਕਰ ਜਿਹੜੇ ਸਮਾਜ ਸੇਵੀ ਲੋਕ ਚਿਹਰੇ ਅੱਗੇ ਆਏ ਆ ਜਾਂ ਫਿਰ ਕਹਿ ਲਓ ਪੰਥਕ ਚਿਹਰੇ ਅੱਗੇ ਆਏ ਆ, ਉਹਨਾਂ ਨੂੰ ਲੈ ਕੇ ਵੱਖ-ਵੱਖ ਧਾਰਨਾਵਾਂ ਨੇ ਜਿਹੜੀਆਂ ਉਹ ਲੋਕਾਂ ਦੇ ਵਿੱਚ ਫੈਲੀਆਂ ਹੋਈਆਂ ਨੇ। ਸਿੱਖ ਕੀ ਸੋਚਦੇ ਨੇ, ਸਿੱਖਾਂ ਦਾ ਜਾਂ ਪੰਜਾਬੀਆਂ ਦੇ ਪੱਖ ਦੇ ਵਿੱਚ ਕਿਹੜਾ ਲੀਡਰ ਹੈ ਜਿਹੜਾ ਉਹਨਾਂ ਦੇ ਮੁੱਦੇ ਹੈ ਉਹ ਚੱਕੂਗਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਢਾਡੀ ਸਿੰਘ ਗੁਰਪ੍ਰਤਾਪ ਸਿੰਘ ਪਦਮ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਸਭ ਤੋਂ ਪਹਿਲਾਂ ਅਸੀਂ ਜਿਵੇਂ ਇਲੈਕਸ਼ਨ ਆ ਰਹੇ ਆ ਤਾਂ ਗੱਲਬਾਤ ਕਰਾਂਗੇ ਸਿੱਖਾਂ ਦੇ ਮੁੱਦਿਆਂ ਦੀ। ਕਿਹੜੇ-ਕਿਹੜੇ ਸਿੱਖਾਂ ਦੇ ਉਹ ਮੁੱਦੇ ਆ ਜਿਹਦਾ ਰੌਲਾ ਪੰਜਾਬ ਦੇ ਵਿੱਚ ਹਰ ਪਲ ਪਿਆ ਰਹਿੰਦਾ ਹੈ ਕਿ ਸਾਡੇ ਮਸਲੇ ਹੱਲ ਨਹੀਂ ਕਰ ਰਹੀਆਂ ਸਰਕਾਰਾਂ, ਸਾਡੇ ਮਸਲੇ ਹੱਲ ਨਹੀਂ ਕਰ ਰਹੀਆਂ। ਕਿਹੜੇ-ਕਿਹੜੇ ਸਿੱਖਾਂ ਦੇ ਉੱਭਰਦੇ ਮੁੱਦੇ ਆ, ਪਹਿਲਾਂ ਉਹ ਜਾਣਨਾ ਚਾਹਾਂਗੇ।
ਵੇਖੋ ਜੀ, ਸਿੱਖਾਂ ਦੇ ਮੁੱਦੇ ਤੇ ਬੜੇ ਚਿਰ ਤੋਂ ਲਟਕੇ ਹੋਏ ਆ ਤੇ ਮੁੱਦਾ ਇੱਕ ਹੋਵੇ ਤੇ ਆਪਾਂ ਉਹਦੇ ਤੇ ਗੱਲ ਕਰ ਸਕੀਏ।
ਹੂੰ
ਮੁੱਦੇ ਇੰਨੇ ਆ ਕਿ ਆਪਾਂ ਜੇ ਕਈ ਘੰਟੇ ਵੀ ਉਹਦੇ ਤੇ ਬਹਿਸ ਕਰਦੇ ਰਹੀਏ ਤੇ ਮੁੱਦੇ ਖਤਮ ਨਹੀਂ ਹੋ ਸਕਦੇ।
ਹੂੰ ਹੂੰ
ਮੁੱਦੇ ਜੇ ਆਪਾਂ ਪੰਜਾਬ ਦੇ ਆਮ ਸਮਾਜਿਕ ਜੀਵਨ ਦੀ ਗੱਲ ਤੋਂ ਸ਼ੁਰੂ ਕਰ ਲਈਏ, ਫਿਰ ਧਾਰਮਿਕ, ਫਿਰ ਰਾਜਨੀਤਿਕ, ਸਾਰੇ ਪੱਖ ਦੇ ਮੁੱਦੇ ਹੈਗੇ ਆ।
ਹੂੰ ਹੂੰ
ਪੰਜਾਬ ਦੇ ਪਾਣੀ ਦੀ ਗੱਲ ਕਰਨੀ ਹੋਵੇ, ਪੰਜਾਬ ਦੀ ਜਵਾਨੀ ਦੀ ਗੱਲ ਕਰਨੀ ਹੋਵੇ, ਨਸ਼ੇ ਦੀ ਗੱਲ ਕਰਨੀ ਹੋਵੇ, ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੀ ਨੌਜਵਾਨੀ ਆ ਉਹਦੀ ਗੱਲ ਕਰਨੀ ਹੋਵੇ, ਇਹ ਸਾਰੇ ਮੁੱਦੇ ਹੀ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਹੋ ਜਾਂਦੀ ਆ ਪੰਜਾਬ ਦੇ ਵਿੱਚ, ਉਹ ਵੀ ਇੱਕ ਵੱਡਾ ਮੁੱਦਾ ਵੀ ਅਜੇ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ।
ਹੂੰ ਹੂੰ
ਮੁੱਦਾ ਇੱਕ ਹੋਵੇ ਤੇ ਆਪਾਂ ਉਹਦੇ ਤੇ ਗੱਲ ਕਰੀਏ।
ਹੂੰ
ਮੁੱਦੇ ਬਹੁਤ ਜ਼ਿਆਦੇ ਆ, ਸੋ ਹਰ ਮੁੱਦੇ ਉੱਤੇ ਆਪਾਂ ਲੰਮਾ ਸਮਾਂ ਘੰਟਿਆਂ ਬੱਧੀ ਵੀ ਗੱਲ ਕਰ ਸਕਦੇ ਆ।
ਹੂੰ
ਹਰ ਵਰਗ ਆਪੋ ਆਪਣੇ ਮੁੱਦੇ ਲੈ ਕੇ ਬੈਠਾ ਵਾ।
ਹੂੰ
ਜੇ ਆਪ ਛੋਟੇ ਵਰਗ ਤੋਂ ਗੱਲ ਕਰੀਏ, ਉਹ ਕਹਿੰਦਾ ਵੀ ਸਾਡੇ ਮੁੱਦੇ ਨਹੀਂ ਹੱਲ ਹੋਏ, ਥੋੜ੍ਹਾ ਹੋਰ ਤਾਂ ਚਲੇ ਜਾਓ, ਉਹ ਕਹਿੰਦਾ ਸਾਡੇ ਮੁੱਦੇ ਹੱਲ ਨਹੀਂ ਹੋਏ।
ਸਾਰਾ ਕੁੱਲ ਮਿਲਾ ਕੇ ਵੇਖਿਆ ਜਾਵੇ ਤੇ ਮੁੱਦਾ ਇੱਕ ਵੀ ਹੱਲ ਨਹੀਂ ਹੁੰਦਾ ਪਿਆ ਇੱਥੇ।
ਹੂੰ ਜਿਵੇਂ ਪੰਜਾਬ ਨੇ ਤਿੰਨ ਪਾਰਟੀਆਂ ਨੂੰ ਮੌਕਾ ਦਿੱਤਾ ਸੀ, ਪੰਜਾਬ ਨੇ ਦੋ ਵਾਰ ਤਾਂ ਦੋ ਪਾਰਟੀਆਂ ਨੂੰ ਤਾਂ ਸੱਤਰ ਸਾਲ ਵਾਰੀ-ਵਾਰੀ ਵਾਰੀ-ਵਾਰੀ ਮੌਕੇ ਦਿੰਦੇ ਰਹੇ ਤੇ ਦਾਅਵੇ ਵੀ ਕਰਦੀਆਂ ਰਹੀਆਂ ਸਰਕਾਰਾਂ, ਜਿਹੜੀ ਵੀ ਪਾਰਟੀ ਦੀ ਸਰਕਾਰ ਆਉਂਦੀ ਸੀ ਕਿ ਅਸੀਂ ਮਸਲੇ ਹੱਲ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਇੱਥੋਂ ਤੱਕ ਕਿ ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਵੀ ਉਹ ਵਾਅਦੇ ਆ ਜਿਹੜੇ ਉਹ ਪੂਰੇ ਨਹੀਂ ਕੀਤੇ ਗਏ।
ਹੂੰ ਹੂੰ
ਫਿਰ ਤੀਜੀ ਪਾਰਟੀ ਨੂੰ ਮੌਕਾ ਦਿੱਤਾ ਜਾਂਦਾ। ਅਸੀਂ ਬਹੁਤ ਵੱਡਾ ਮਿਹਣਾ ਖੱਟ ਕੇ ਬੀਬੀ ਖਾਲੜਾ ਦੇ ਨਾਮ ਦੀ ਜੇ ਗੱਲ ਕੀਤੀ ਜਾਵੇ ਹੈ ਨਾ, ਜਾਂ ਸਿਮਰਨਜੀਤ ਸਿੰਘ ਮਾਨ, ਤਾਂ ਬਹੁਤ ਬਹੁਤ ਪੰਥਕ ਚਿਹਰਿਆਂ ਨੂੰ ਪਿੱਛੇ ਕਰਕੇ ਤੀਜੀ ਪਾਰਟੀ ਨੂੰ ਚੁਣਿਆ ਸੀ। ਤੀਜੀ ਪਾਰਟੀ ਹਰ ਜਗ੍ਹਾ ਤੇ ਪੋਸਟਰ ਲਾ ਕੇ ਕਹਿ ਰਹੀ ਹੈ ਕਿ ਤੁਸੀਂ ਜਿਵੇਂ ਨਸ਼ਿਆਂ ਦੀ ਗੱਲ ਕੀਤੀ ਕਿ ਅਸੀਂ ਨਸ਼ਾ ਖਤਮ ਕਰ ਰਹੇ ਹਾਂ, ਇੰਨੇ ਕਿਲੋਗ੍ਰਾਮ ਅਸੀਂ ਫੜਿਆ, ਤੇ ਬੇਰੁਜ਼ਗਾਰੀ ਅਸੀਂ ਖਤਮ ਕਰ ਰਹੇ ਹਾਂ, ਤੇ ਭ੍ਰਸ਼ਟਾਚਾਰੀ ਅਸੀਂ ਖਤਮ ਕਰ ਰਹੇ ਹਾਂ। ਜ਼ਮੀਨੀ ਪੱਧਰ ਤੇ ਕਿੰਨੀ ਕੁ ਹੋਈ ਹੈ, ਜਾਂ ਜਿਹੜੇ ਮਸਲੇ ਸਿੱਖਾਂ ਦੇ, ਜਿਵੇਂ ਤੁਸੀਂ ਬੇਅਦਬੀ ਦੀ ਕੀਤੀ ਜਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਵੇ, ਤੇ ਉਹ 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 ਮਸਲੇ ਕਿੰਨੇ ਕੁ ਹੱਲ ਹੋਏ ਆ? ਕਿਉਂਕਿ ਸਹੁੰ ਤਾਂ ਜੇ ਸਹੁੰਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਸਹੁੰਆਂ ਦੀ ਚਰਚਾ ਕਰ ਕਰਕੇ ਭਗਵੰਤ ਮਾਨ ਜੀ ਨੇ ਵੋਟਾਂ ਲਈਆਂ ਸੀ।
ਬਿਲਕੁਲ ਜੀ, ਜਦੋਂ ਤੀਸਰੀ ਧਿਰ ਨੂੰ ਮੌਕਾ ਦਿੱਤਾ ਗਿਆ ਸੀ ਤੇ ਸਾਰਿਆਂ ਨੇ ਇੱਕ ਪਾਸਾ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਸੀ। ਬੜੇ ਬੜੇ ਪੰਥਕ ਪਰਿਵਾਰ ਕਹਿ ਲਓ ਜਾਂ ਕੱਟੜ ਕਾਂਗਰਸੀ ਕਹਿ ਲਓ, ਕੱਟੜ ਅਕਾਲੀ ਕਹਿ ਲਓ, ਉਹਨਾਂ ਨੇ ਮੋਹ ਭੰਗ ਕਰਕੇ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਮੌਕਾ ਦਿੱਤਾ ਸੀ ਤੇ ਬਦਲਾਅ ਦਾ ਇੱਕ ਨਾਅਰਾ ਦਿੱਤਾ ਗਿਆ ਸੀ।
ਹੂੰ ਹੂੰ ਹੂੰ
ਤੇ ਮੈਂ ਸਮਝਦਾ ਵੀ ਇਹੋ ਜਿਹਾ ਬਦਲਾਅ ਆਪਾਂ ਫੋੜੇ ਤੇ ਥੋੜ੍ਹਾ ਲਾਉਣਾ ਜਿਹਦਾ ਇੱਕ ਪਰਸੈਂਟ ਵੀ ਸਾਨੂੰ ਦਿਸਦਾ ਨਹੀਂ ਹੈਗਾ।
ਹੂੰ
ਵੇਖੋ, ਇਹ ਡਿਵੈਲਪ ਨਹੀਂ ਹੁੰਦੀ ਵੀ ਸੜਕਾਂ ਬਣਾਤੀਆਂ, ਬੱਤੀ ਤੁਹਾਨੂੰ ਦੇ ਦਿੱਤੀ ਆ, ਆਟਾ ਫ੍ਰੀ ਦੇ ਦਿੱਤਾ। ਹੁਣ ਆਪਾਂ ਮੰਨ ਲਓ ਕਿਸੇ ਦਾ ਵਿਆਹ ਹੁੰਦਾ ਨਵਾਂ ਨਵਾਂ, ਤੇ ਬੰਦਾ ਕੀ ਕਰਦਾ ਵਾ ਵੀ ਜੇ ਘਰ ਦਾ ਸੌਦਾ ਲਿਆਊਗਾ, ਘਰ ਵਿੱਚ ਬੱਤੀ ਦਾ ਬਿੱਲ ਤਾਰੂਗਾ, ਤੇ ਉਹ ਰੋਜ਼ ਆਪਣੀ ਘਰਵਾਲੀ ਨੂੰ ਸੁਣਾਊਗਾ ਥੋੜ੍ਹਾ ਵੀ ਮੈਂ ਤੇਰੇ ਲਈ ਆਹ ਕੀਤਾ ਈ, ਤੇਰੀ ਜ਼ਿੰਮੇਵਾਰੀ ਆ।
ਹੂੰ ਹੂੰ ਹੂੰ
ਇਹ ਚੀਜ਼ਾਂ ਦੱਸਣ ਵਾਸਤੇ ਜੇ ਤੁਸੀਂ ਕੀਤੀਆਂ ਵਾ ਫਿਰ ਪੋਸਟਰ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਤੁਹਾਨੂੰ ਅਸੀਂ ਮਤਲਬ ਭਾਵੇਂ ਉਹ ਅਕਾਲੀ ਆ, ਭਾਵੇਂ ਉਹ ਕਾਂਗਰਸੀ ਆ, ਭਾਵੇਂ ਤੀਜੀ ਧਿਰ ਆ, ਜਦੋਂ ਅਸੀਂ ਤੁਹਾਨੂੰ ਆਪਣੇ ਆਗੂ ਹੀ ਚੁਣ ਲਿਆ ਫਿਰ ਇਹ ਚੀਜ਼ਾਂ ਦੀ ਪਬਲਿਸਿਟੀ ਕਰਨ ਦੀ ਲੋੜ ਨਹੀਂ ਹੈਗੀ ਵੀ ਸੜਕਾਂ ਬਣਾਤੀਆਂ, ਬੱਤੀ ਦੇ ਦਿੱਤੀ, ਆਟਾ ਦੇ ਦਿੱਤਾ।
ਹੂੰ
ਇਹ ਤੁਹਾਡੀਆਂ ਮੂਲ ਲੋ ਕੰਮ ਆ ਤੁਹਾਡੇ, ਤੁਸੀਂ ਆਪਣੀ ਜਨਤਾ ਲਈ ਇਹ ਕਰਨੇ ਹੀ ਕਰਨੇ ਆ, ਇਹਨਾਂ ਦਾ ਢੰਡੋਰਾ ਪਿੱਟਣ ਦੀ ਲੋੜ ਨਹੀਂ ਆ।
ਹੂੰ ਹੂੰ
ਜਿਹੜੇ ਮੇਨ ਮੁੱਦੇ ਸੀ ਉਹਦੇ ਪਿੱਛੇ ਰਹਿ ਕੇ ਪੰਜਾਬ ਦਾ ਪਾਣੀ ਗਿਆ, ਪੰਜਾਬ ਦੀ ਮਿੱਟੀ ਬਹੁਤ ਹੱਦ ਤੱਕ, ਤੁਸੀਂ ਮਾਲਵੇ ਏਰੀਏ ਚਲ ਜਾਓ, ਇੱਕ ਬਹੁਤ ਵੱਡਾ ਜ਼ਮੀਨ ਦਾ ਟੁਕੜਾ ਜਿਹਨੂੰ ਕੈਂਸਰ ਜ਼ਮੀਨ ਉਹਨਾਂ ਨੇ ਐਲਾਨ ਦਿੱਤਾ ਵਾ, ਇੱਥੋਂ ਤੱਕ ਸਾਡੇ ਨਾਲ ਧੱਕਾ ਹੋ ਗਿਆ। ਉਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀਆਂ ਵੇਲੇ ਵੀ ਉਨੀ ਹੋਈ, ਕਾਂਗਰਸ ਦੇ ਰਾਜ 'ਚ ਵੀ ਹੋਈ, ਹੁਣ ਤੀਜੇ ਆ ਗਏ, ਇਹ ਇਹਨਾਂ ਦੇ ਰਾਜ 'ਚ ਵੀ ਬਰਾਬਰ ਦੀ ਹੋ ਰਹੀ।
ਹੂੰ
ਉਹ ਕੌਣ ਕਰਵਾ ਰਿਹਾ, ਕਿੱਥੋਂ, ਉਹਦਾ ਮਾਸਟਰ ਮਾਈਂਡ ਕੌਣ ਹੈ, ਚੀਜ਼ ਤੇ ਉਹ ਲੱਭਣ ਵਾਲੀ ਆ।
ਹੂੰ
ਤੁਸੀਂ ਇੱਕ ਮਾਰ ਦਿਓਗੇ, ਦੋ ਮਾਰ ਦਿਓਗੇ, ਅਗਲਾ ਕੋਲ ਕਿਹਦਾ ਦੋ ਸੌ ਬੰਦਾ ਨਹੀਂ ਮਗਰਲੇ ਬੰਨੇ ਤਿਆਰ ਬੈਠਾ।
ਹੂੰ
ਇਹ ਚੀਜ਼ਾਂ ਸਮਝਣ ਵਾਲੀਆਂ ਸੀ। ਜਿਹੜੇ ਤੀਜੀ ਧਿਰ ਨੇ ਆਖਿਆ ਸੀ ਅਸੀਂ ਬਹੁਤ ਵੱਡਾ ਪਤਾ ਨਹੀਂ ਕਿੱਡੀ ਕੁ ਤੋਪ ਅਸੀਂ ਕੰਮਾਂ ਦੀ, ਹੁਣ ਇਹ ਗੱਲ ਇਹ ਕਹੀ ਜਾਂਦੇ ਆ ਵੀ ਵੇਖੋ ਜੀ ਸੱਤਰ ਸਾਲ 'ਚ ਕੁਝ ਨਹੀਂ ਹੋਇਆ, ਸਾਨੂੰ ਤਾਂ ਜੇ ਤਿੰਨ ਸਾਲ ਹੀ ਹੋਏ ਆ। ਇਹਦਾ ਮਤਲਬ ਤੁਸੀਂ ਵੀ ਸੱਤਰ ਸਾਲ ਹੀ ਉਡੀਕਣ ਡਏ ਜੇ ਵੀ ਸਾਨੂੰ ਵੀ ਸੱਤਰ ਸਾਲ ਹੋ ਜਾਣ ਤੇ ਫਿਰ ਕੁਝ ਕਰਕੇ ਵਿਖਾਵਾਂਗੇ।
ਹੂੰ
ਜਦੋਂ ਸਾਰਾ ਕੁਝ ਤੁਹਾਡਾ ਵਾ, ਜੁਡੀਸ਼ਰੀ ਤੁਹਾਡੀ ਆ, ਪਾਵਰ ਤੁਹਾਡੀ ਆ, ਪੈਸਾ ਤੁਹਾਡੇ ਕੋਲ ਆ, ਕਰਨ ਵਾਲਾ ਬੰਦਾ ਤੇ ਕੁਝ ਮਹੀਨਿਆਂ 'ਚ ਕਰਕੇ ਦੇ ਸਕਦਾ, ਇਹ ਕੋਈ ਵੱਡਾ ਮਸਲਾ ਹੈ ਹੀ ਨਹੀਂ ਤੁਹਾਡੇ ਵਾਸਤੇ।
ਹੂੰ।
ਤੁਸੀਂ ਥੱਲੜਲੇ ਲੈਵਲ ਦੇ ਉੱਤੇ ਝਾੜੂ ਪੋਚਾ ਕਰੀ ਜਾਂਦੇ। ਹੁਣ ਨਸ਼ੇ ਦੀ ਗੱਲ ਕਰ ਲਓ, ਨਸ਼ੇ ਦੇ ਵਿੱਚ ਆਮ ਗੋਲੀ ਗੱਟਾ ਖਾਣ ਵਾਲਾ ਫੜ ਲਿਆ, ਕੋਈ ਡਾਕਟਰ ਆ ਕੋਈ ਗੋਲੀਆਂ ਗੱਟੇ ਵੇਚਦਾ ਉਹ ਬੰਦਾ ਫੜ ਲਿਆ, ਪਰ ਵੱਡੇ ਲੈਵਲ ਵਾਲੇ ਬੰਦੇ ਕਿੱਥੇ ਗਏ?
ਹੂੰ। ਹੂੰ।
ਵੱਡੇ ਲੈਵਲ ਵਾਲੇ ਬੰਦੇ ਆਮ ਪਿੰਡਾਂ 'ਚ ਹੈਗੇ ਆ। ਕੀ ਉਹ ਬੰਦੇ ਜਿਹੜੇ ਚਿੱਟਾ ਵੇਚਦੇ ਆ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ 'ਚ ਵੇਚਦੇ, ਉਹ ਕੌਂਸਲਰ ਨੂੰ ਨਹੀਂ ਪਤਾ, ਸਰਪੰਚ ਨੂੰ ਨਹੀਂ ਪਤਾ, ਐਸ ਐਚ ਓ ਨੂੰ ਨਹੀਂ ਪਤਾ, ਜਾਂ ਦੂਜੇ ਐਸ ਐਸ ਪੀ ਨੂੰ, ਇਲਾਕੇ ਦੇ ਪੰਚਾਇਤ ਨੂੰ ਨਹੀਂ ਪਤਾ ਪਿੰਡ ਦੀ ਨੂੰ ਕੌਣ ਵੇਚਦਾ। ਤੇ ਦੂਜੀ ਗੱਲ ਇਹ ਸਾਨੂੰ ਦੱਸੋ ਜੀ, ਪੁਲਿਸ ਵਾਲੇ ਕਹਿੰਦੇ ਆ ਜਾਂ ਹੋਰ ਕੋਈ ਪ੍ਰਸ਼ਾਸਨ ਵੀ ਕਹਿੰਦਾ, ਸਾਨੂੰ ਦੱਸੋ ਵੀ ਤੁਸੀਂ ਲੱਖ ਲੱਖ ਰੁਪਈਆ ਤਨਖਾਹਾਂ ਕਾਹਦੀਆਂ ਚੁੱਕਦੇ ਜੇ, ਅਸੀਂ ਤੁਹਾਨੂੰ ਜਾ ਕੇ ਦੱਸਣਾ ਵੀ ਫਲਾਣਾ ਕਰਦਾ ਪਿਆ ਕੰਮ ਇਹ ਤੇ।
ਹੂੰ। ਹੂੰ।
ਸੋ ਇਹ ਚੀਜ਼ਾਂ ਜਿਹੜੀਆਂ ਸੀ ਬੜੀਆਂ ਜ਼ਰੂਰੀ ਸੀ। ਮੇਨ ਮੈਂ ਸਮਝਦਾ ਜਿਸ ਤੱਕ ਮੈਂ ਵੀ ਪੰਜਾਬ ਦੀ ਜਵਾਨੀ ਨੂੰ ਨਸ਼ਾ ਘੁਣ ਵਾਂਗੂ ਖਾਂਦਾ ਪਿਆ ਵਾ ਅੰਦਰੇ ਅੰਦਰ। ਜਿਹੜੀ ਮੈਂ ਹੁਣ ਅੱਜ ਦੇ ਯੁੱਗ 'ਚ ਪੀੜ੍ਹੀ ਵੇਖਦਾ, ਸਟੇਜਾਂ 'ਤੇ ਮੈਂ ਜਾਂਦਾ ਵਾਂ, ਢਾਡੀ ਸਿੰਘ ਆ, ਇਹ ਪੀੜ੍ਹੀ ਬਚ ਸਕਦੀ ਆ। ਇਹਨਾਂ ਦੇ ਵਿੱਚ ਇੱਕ ਨਵੀਂ ਸੋਚ ਆ, ਪਰ ਜੇ ਬਚੇ ਰਹੇ ਤੇ ਇਹਨਾਂ ਦੇ ਵਿੱਚ ਇੱਕ ਕਰੇਜ਼ ਆ, ਪੱਗਾਂ ਕਿੱਦਾਂ ਬੰਨਣੀਆਂ, ਇਹਨਾਂ 'ਚ ਇੱਕ ਕਰੇਜ਼ ਆ, ਇਤਿਹਾਸ ਸੁਣਨਾ ਵਾ।
ਹੂੰ। ਹੂੰ।
ਕਿਉਂਕਿ ਸਾਨੂੰ ਅਕਸਰ ਸਟੇਜਾਂ 'ਤੇ ਅਸੀਂ ਲੋਕਾਂ ਨੂੰ ਉੱਚੀ ਥਾਂ ਤੋਂ ਵੇਖਦੇ ਹਾਂ, ਤਿੰਨ ਚਾਰ ਫੁੱਟ ਦੀ ਉਚਾਈ ਤੋਂ ਖਲੋ ਕੇ ਵੇਖਦੇ ਹਾਂ, ਸਾਨੂੰ ਪਤਾ ਲੱਗਦਾ ਹੁੰਦਾ ਵੀ ਆਹ ਜਿਹੜੇ ਬੱਚੇ ਆ ਕਿੱਦਾਂ ਦੇ ਹੋ ਸਕਦੇ। ਨਵੀਂ ਪੀੜ੍ਹੀ ਜਿਹੜਾ ਬਿਲਕੁਲ ਨਵਾਂ ਪੂਰਿਆ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਸਾਲ ਵਾਲਾ, ਇਹ ਬਿਲਕੁਲ ਸਹੀ ਆ ਰਿਹਾ ਵਾ ਜੇ ਬਚਿਆ ਰਿਹਾ ਤੇ।
ਹੂੰ।
ਤੇ ਇਹਨੂੰ ਬਚਾਉਣਾ ਵਾ ਸਾਡੀਆਂ ਸਰਕਾਰਾਂ ਦੀ ਪਹਿਲ ਕਦਮੀ ਹੋਣੀ ਚਾਹੀਦੀ ਆ। ਸਿਰਫ ਵੋਟਾਂ ਆ ਗਈਆਂ ਤੇ ਨਾਅਰੇ ਲਾ ਦਿੱਤੇ, ਵੋਟਾਂ ਆ ਗਈਆਂ ਤੇ ਚੋਣਾਂ ਦੇ ਵਿੱਚ ਇਹ ਗੱਲ ਨੂੰ ਭਖਾ ਦਿੱਤਾ ਵੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਬਾਕੀ ਇਹ ਸਾਰੇ ਸਾਲ ਸੁੱਤੇ ਰਹਿੰਦੇ ਆ ਭਲਾ ਵੀ ਇਹਨਾਂ ਨੂੰ ਕੋਈ ਮੁੱਦਾ ਚੇਤੇ ਨਹੀਂ ਆਉਂਦਾ। ਵੋਟਾਂ ਦੇ ਵਿੱਚ ਆ ਕੇ ਮੁੱਦਾ ਇਸ ਕਰਕੇ ਚੇਤੇ ਆਉਂਦਾ ਵੀ ਸਾਡੇ ਲੋਕਾਂ ਨੂੰ ਹੀ ਆਦਤ ਪੈ ਗਈ ਆ ਝੰਡੀਆਂ ਚੁੱਕ ਕੇ ਤੁਰ ਹੀ ਪੈਣਾ ਵਾ, ਪੈਗ ਪਿਆਲੇ ਦੇ ਆਪਾਂ ਵਣਜਾਰੇ ਆ ਸਾਡੇ ਬਹੁਤੇ ਪਿੰਡਾਂ ਦੇ ਵਿੱਚ ਲੋਕ ਜਾਂ ਸ਼ਹਿਰਾਂ ਦੇ ਵਿੱਚ ਲੋਕ, ਤੇ ਮਗਰ ਤੁਰ ਪੈਣਾ ਝੰਡੀਆਂ ਚੁੱਕ ਕੇ।
ਹੂੰ। ਹੂੰ।
ਲੀਡਰਾਂ ਨੂੰ ਇਸ ਗੱਲ ਦੀ ਸਮਝ ਆ ਗਈ ਆ ਵੀ ਇਹਨਾਂ ਨੂੰ ਬੇਵਕੂਫ ਬਣਾਉਣਾ ਬਹੁਤ ਸੌਖਾ ਵਾ, ਤੇ ਲੋਕ ਬੇਵਕੂਫ ਬਣ ਰਹੇ ਆ ਦਿਨ ਰਾਤ।
ਹੂੰ। ਹੂੰ। ਅੱਛਾ, ਹੁਣ ਜਿਵੇਂ ਪੰਥਕ ਚਿਹਰੇ ਆ, ਜਿਵੇਂ ਮੈਂ ਦੋ ਤਿੰਨ ਨਾਮ ਲਿੱਤੇ ਹਨਾ, ਸਿਮਰਨਜੀਤ ਸਿੰਘ ਮਾਨ, ਭਾਈ ਅੰਮ੍ਰਿਤ ਸਿੰਘ ਤੇ ਇੱਕ ਸਮਾਜ ਸੁਧਾਰਕ ਲੱਖਾ ਸਿਧਾਣਾ, ਜਿਹਦੀ ਨੌਜਵਾਨਾਂ ਦੇ ਵਿੱਚ ਬੜਾ ਕਰੇਜ਼ ਹੈ ਜਿਹੜੇ ਮੁੰਡੇ ਦਾ ਹਨਾ, ਤੇ ਹੁਣ ਉਹ ਵੀ ਆ ਰਿਹਾ।
ਹੂੰ
ਕੀ ਲੱਗਦਾ ਇਸ ਵਾਰ ਲੋਕਾਂ ਦਾ ਰੁਝਾਨ ਹੈ ਇਹਨਾਂ ਲੋਕਾਂ ਵੱਲ? ਕਿਉਂਕਿ ਤਿੰਨਾਂ ਤੋਂ ਹੀ ਅੱਕ ਗਿਆ ਤੁਹਾਡੀਆਂ ਗੱਲਾਂ ਦੇ ਮੁਤਾਬਕ ਤਾਂ, ਤੁਸੀਂ ਜਿਵੇਂ ਕਹਿ ਰਹੇ ਹੋ।
ਲੋਕਾਂ ਦਾ ਅੱਗੇ ਹੁੰਦਾ ਸੀ ਵੀ ਆਹ ਬੰਦਾ ਟੱਬਰ ਜਿਹੜਾ ਕੱਟੜ ਕਾਂਗਰਸੀ ਆ ਜੀ, ਆਹ ਟੱਬਰ ਆ ਕੱਟੜ ਅਕਾਲੀ ਆ।
ਹੂੰ। ਹੂੰ।
ਹੁਣ ਲੋਕ ਹੋ ਗਏ ਦੋਗਲੇ ਦੇ ਵਿੱਚੋਂ ਵੀ ਐਂਡ ਤੇ ਜਾ ਕੇ ਪਤਾ ਲੱਗਣਾ ਚਾਹੀਦਾ ਵੀ ਕੀ ਕਰਨ ਲੱਗੇ ਆ।
ਹੂੰ।
ਅੱਧੇ ਕੋ ਨਾ ਘਰੇ ਪਹਿਲਾਂ ਜੇ ਲੀਡਰ ਸਿਆਣੇ ਹੋ ਗਏ, ਘਰਾਂ ਵਾਲੇ ਵੀ ਸਿਆਣੇ ਹੋ ਗਏ ਆ ਵੀ ਅੱਧੇ ਕੁ ਅਕਾਲੀਆਂ ਨਾਲ ਤੁਰੇ ਫਿਰੋ, ਅੱਧੇ ਕਾਂਗਰਸ ਨਾਲ ਤੁਰੇ ਫਿਰੋ, ਅੱਧੇ ਕੁ ਝਾੜੂ ਵਾਲਿਆਂ ਨਾਲ ਤੁਰੇ ਫਿਰੋ, ਇਹਨਾਂ ਚੋਂ ਜਿਹੜਾ ਬਣੂਗਾ ਕੰਮ ਉਹਦੇ ਕੋਲ ਲੈਣ ਵਾਲੇ ਬਣਾਂਗੇ।
ਹਾਂ।
ਇਸ ਕਰਕੇ ਲੋਕ ਵੀ ਐਂਡ ਤੱਕ ਮੁੱਠ ਨਹੀਂ ਆਪਣੀ ਖੋਲ ਖੋਲ ਰਹੇ ਵੀ ਅਸੀਂ ਕਿੱਧਰ ਜਾਣਾ ਵਾ, ਕਿੱਧਰ ਨਹੀਂ ਜਾਣਾ। ਪਰ ਇਹ ਜਿਹੜੇ ਚਿਹਰੇ ਆ ਭਾਈ ਅੰਮ੍ਰਿਤ.ਪਾਲ ਸਿੰਘ ਵਰਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੇ ਇਸ ਗੱਲ ਦਾ ਸਲੂਟ ਵੀ ਆ। ਕੋਈ ਇੱਕ ਚਿਹਰਾ ਸਾਡੇ ਕੋਲ ਇਦਾਂ ਦਾ ਹੈ, ਕੋਈ ਕੁਝ ਕਹੀ ਜਾਵੇ, ਮੈਂ ਆਪਣੀ ਜਿਹੜੀ ਸੋਚ ਆ ਤੁਹਾਡੇ ਤੇ ਨਹੀਂ ਥੋਪ ਸਕਦਾ, ਤੁਸੀਂ ਆਪਣੀ ਸੋਚ ਮੇਰੇ ਤੇ ਨਹੀਂ ਥੋਪ ਸਕਦੇ।
ਹੂੰ ਹੂੰ
ਮੇਰੀ ਇੱਕ ਸੋਚ ਆ ਕਿ ਉਸ ਬੰਦੇ ਨੂੰ ਸਲੂਟ ਆ।
ਹੂੰ
ਜਿੰਨੀ ਕੁ ਮੇਰੀ ਉਮਰ ਆ, ਮੈਂ ਉਸ ਹਿਸਾਬ 'ਚ ਵੇਖਿਆ ਵੀ ਉਹਨੇ ਇੱਕ ਵਾਰੀ ਆਪਣਾ ਸਟੈਂਡ ਨਹੀਂ ਛੱਡਿਆ। ਇੱਥੇ ਬੜੇ ਬੜੇ ਬੰਦੇ ਬਦਲਦੇ ਵੇਖੇ ਆ, ਬੜੇ ਬੜੇ ਬੰਦੇ ਆਪਣੇ ਥੰਮ ਥੜਕਾ ਜਾਂਦੇ ਰਹੇ, ਪਰ ਸਿਮਰਨਜੀਤ ਸਿੰਘ ਮਾਨ ਇੱਕ ਮਤਲਬ ਲੀਕ ਲੀਕ ਖਿੱਚ ਕੇ ਤੁਰਦਾ ਰਿਹਾ।
ਹੂੰ
ਬੁੱਢਾ ਹੋ ਗਿਆ ਤੇ ਪਰ ਉਸ ਜਰਨੈਲ ਨੇ ਆਪਣੀ ਜਿਹੜੀ ਗੜਸ ਸੀ ਉਹ ਨਹੀਂ ਛੱਡੀ, ਜੇ ਉਸ ਧੁਨ ਦੇ ਉੱਤੇ ਰਿਹਾ ਵਾ। ਇਸ ਪੱਖ ਤੋਂ ਉਹਨਾਂ ਨੂੰ ਸਲੂਟ ਆ ਕਿ ਉਹਨਾਂ ਨੇ ਜੋ ਗੱਲ ਕਹੀ ਆ ਉਸ ਲਹਿ ਦੇ ਉੱਤੇ ਹੀ ਚੋਣਾਂ ਲੜੀਆਂ, ਭਾਵੇਂ ਉਹ ਕਈ ਵਾਰੀ ਹਾਰ ਗਏ ਆ, ਕਈ ਵਾਰੀ ਉਹ ਜਿੱਤ ਵੀ ਗਏ ਆ।
ਪਰ ਜਿਵੇਂ ਜਿੱਤੇ ਜਿੱਤਣ ਦੀ ਗੱਲ ਕੀਤੀ, ਸੰਗਰੂਰ ਦੇ ਵਿੱਚ ਜਦੋਂ ਜਿਮਨੀ ਚੋਣਾਂ ਸੀ, ਉੱਥੇ ਸੰਗਰੂਰ ਵਾਲਿਆਂ ਨੇ, ਜਿਹੜੀ ਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹੀ ਜਾਂਦੀ ਸੀ, ਉੱਥੋਂ ਜਿਤਾਇਆ ਸੀ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਕਿਹੜੇ-ਕਿਹੜੇ ਮੁੱਦੇ ਆ ਜਿਹੜੇ ਉਹ ਜਾ ਕੇ ਚੁੱਕੇ ਜਾਂ ਕਿਹੜੇ-ਕਿਹੜੇ ਮੁੱਦੇ ਹੱਲ ਕਰਵਾਏ? ਕਿਉਂਕਿ ਲੋਕਾਂ ਨੂੰ ਇਹ ਮਤਲਬ ਨਹੀਂ ਹੁੰਦਾ ਕਿ ਕਿਹੜਾ ਕੰਮ ਕਿਹਦੇ ਹੱਥ ਵਿੱਚ ਹੈ, ਉਹਨਾਂ ਨੂੰ ਇਹ ਮਤਲਬ ਹੁੰਦਾ ਹੈ ਕਿ ਆਹ ਬੰਦਾ ਅਸੀਂ ਚੁਣਿਆ ਤੇ ਇਹ ਬੰਦਾ ਸਾਡੀ ਘੱਟੋ ਘੱਟ ਆਵਾਜ਼ ਤਾਂ ਚੱਕੇ ਨਾ, ਸਾਡਾ ਕੰਮ ਕਦੇ ਤਾਂ ਹੋਊਗਾ। ਤਾਂ ਕਿਹੜੇ-ਕਿਹੜੇ ਮੁੱਦਿਆਂ ਤੇ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਸੰਗਰੂਰ ਵਾਲਿਆਂ
ਇਹ ਤੇ ਬਹੁਤਾ ਤੁਹਾਨੂੰ ਸੰਗਰੂਰ ਵਾਲੇ ਦੱਸ ਸਕਦੇ ਆ ਵਧੀਆ ਤਰੀਕੇ ਨਾਲ, ਤੇ ਉਹ ਲੋਕ ਤੁਹਾਨੂੰ ਦੱਸ ਸਕਦੇ ਆ।
ਹੂੰ
ਬਾਕੀ ਮੈਨੂੰ ਇਸ ਗੱਲ ਦਾ ਪਤਾ ਵੀ ਜਿੰਨਾ ਕੁ ਮੈਂ ਵੇਖਿਆ ਜਾਂ ਜਿੰਨਾ ਕੁ ਮੈਂ ਜਾਣਿਆ, ਜਦੋਂ ਪੰਜ ਸੌ ਪੰਤਾਲੀ ਮਿੱਟੀ ਦੇ ਮਾਧੋ ਬੈਠੇ ਹੋਣਗੇ, ਇੱਕ ਬੰਦਾ ਵਿੱਚ ਬਾਗੀ ਤੇ ਬੈਠਾ ਹੋਣਾ ਚਾਹੀਦਾ ਨਾ ਪਾਰਲੀਮੈਂਟ ਦੇ ਵਿੱਚ, ਤੇ ਬਾਗੀ ਬੰਦਾ ਹੀ ਸਾਨੂੰ ਸਾਡੀ ਹੋਂਦ ਬਾਰੇ ਦੱਸਦਾ ਹੁੰਦਾ ਵਾ।
ਹੂੰ
ਮੁੱਦੇ ਚੁੱਕੇ ਆ, ਉਹਨਾਂ ਦੇ ਕੰਮ ਕਿੰਨਾ ਕੁ ਹੋਣਾ ਵਾ ਇਹ ਆਪਾਂ ਵੀ ਜਾਣਦੇ ਆ, ਕਿਉਂਕਿ ਜਦੋਂ ਬਹੁ ਗਿਣਤੀ ਉਹਨਾਂ ਦੀ ਆ, ਹੁਣ ਏਡੇ ਵਾਜੇ ਵੱਜਦੇ ਹੋਣੇ, ਇੱਕ ਪੀਪਣੀ ਦੀ ਕਿੰਨੇ ਸੁਣਨੀ ਉੱਥੇ, ਪਰ ਉਹਦੀ ਆਵਾਜ਼ ਤੇ ਹੈਗੀ ਆ ਨਾ, ਉਹ ਆਵਾਜ਼ ਤੇ ਚੁੱਕ ਰਹੀ ਆ।
ਬਿਲਕੁਲ। ਹੂੰ ਹੂੰ
ਇਸ ਬਾਰੇ ਜਿਹੜੀ ਤੁਸੀਂ ਬਹੁਤੀ ਵਿਚਾਰ ਜਿਹੜੀ ਵਧੀਆ ਤਰੀਕੇ ਨਾਲ ਸੁਣ ਸਕਦੇ, ਉਸ ਹਲਕੇ ਦੇ ਲੋਕਾਂ ਨੂੰ ਪੁੱਛ ਸਕਦੇ ਵੀ ਕਿੰਨੇ ਕੰਮ ਹੋਏ ਆ ਜਾਂ ਕਿੰਨੇ ਨਹੀਂ ਹੋਏ।
ਹੂੰ
ਪਰ ਉਹ ਮੈਂ ਜਿਹੜੀ ਗੱਲ ਪਹਿਲਾਂ ਵੀ ਕਹੀ ਆ ਕਿ ਉਹਨਾਂ ਨੇ ਜਿਹੜੀ ਧੁਨ ਦੇ ਉੱਤੇ ਚੱਲ ਕੇ ਰਾਜਨੀਤੀ ਕੀਤੀ, ਉਹ ਇਸ ਚੀਜ਼ ਤੇ ਪੱਕੇ ਰਹੇ ਆ। ਇਸ ਪੱਖ ਤੋਂ ਉਹਨਾਂ ਨੂੰ ਸਲੂਟ ਵੀ ਬਣਦਾ ਵੀ ਉਹਨਾਂ ਆਪਣੀ ਲਾਈਨ ਨਹੀਂ ਛੱਡੀ, ਉਸ ਪੱਖ ਦੇ ਉੱਤੇ ਖਲੋਤੇ ਰਹੇ ਹਮੇਸ਼ਾ।
ਹੂੰ ਕਲਿੱਪਾਂ ਜਿਹੜੀਆਂ ਉਹ ਸਿਮਰਨਜੀਤ ਸਿੰਘ ਮਾਨ ਦੀਆਂ ਵਾਇਰਲ ਹੋ ਰਹੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਇੱਕ ਇੰਟਰਵਿਊ ਸੀ ਕਿਸੇ ਚੈਨਲ ਦੇ ਉੱਤੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਹੁਣ ਟਕੇ ਟਕੇ ਦੇ ਬੰਦੇ ਮਹਾਰਾਣੀ ਪ੍ਰਨੀਤ ਕੌਰ ਨੂੰ ਘੇਰਦੇ ਆ, ਭਾਵ ਕਿ ਕਿਸਾਨ, ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਬੀਜੇਪੀ 'ਚ ਚਲੇ ਗਏ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ।
ਹੂੰ
ਤੇ ਜਿਹੜੀ ਗੱਲਬਾਤ ਹੈ ਉਹ ਲੋਕਾਂ ਦੁਆਰਾ ਕਈ ਕਈ ਪੋਸਟਾਂ ਇਹੋ ਜਿਹੀਆਂ ਵਾਇਰਲ ਹੋ ਰਹੀਆਂ ਜਿਹਦੇ ਵਿੱਚ ਇਹ ਇਲਜ਼ਾਮ ਲੱਗ ਰਹੇ ਹੈ ਕਿ ਸਿਮਰਨਜੀਤ ਮਾਨ ਨੇ ਕਿਸਾਨਾਂ ਨੂੰ ਟਕੇ ਟਕੇ ਦੇ ਬੰਦੇ ਕਿਹਾ, ਜਦ ਕਿ ਜਦੋਂ ਉਹ ਰੋਡ ਦੇ ਉੱਤੇ ਹੁੰਦੇ ਆ ਜਾਂ ਜਦੋਂ ਉਹ ਹੋਰ ਕਿਸੇ ਪਾਰਟੀ ਦੇ ਖਿਲਾਫ ਹੁੰਦੇ ਆ, ਉਦੋਂ ਇਹਨਾਂ ਦੇ ਪੱਖ ਦੇ ਵਿੱਚ ਬੋਲਦੇ ਆ।
ਵੇ
ਇਹ ਆਪਸ ਦੀਆਂ ਜਿਹੜੀਆਂ ਰਿਸ਼ਤੇਦਾਰੀਆਂ ਆਈਆਂ ਪਗਾਈਆਂ ਜਾ ਰਹੀਆਂ ਸਾਲੀ ਸਾਡੂ ਵਾਲੀਆਂ, ਇਹ ਲੋਕਾਂ ਨੂੰ ਨਹੀਂ ਸਮਝ ਆ ਰਹੀਆਂ।
ਵੇਖੋ ਜੀ, ਲੀਡਰਾਂ ਦੀ ਰੋਟੀ ਵੀ ਸਾਂਝੀ ਆ, ਬੋਟੀ ਵੀ ਸਾਂਝੀ ਆ, ਸ਼ਾਮਾਂ ਨੂੰ ਪੈਗ ਪਿਆਲਾ ਵੀ ਸਾਰਿਆਂ ਦਾ ਇਕੱਠਾ ਚੱਲਦਾ।
ਹੂੰ
ਨੁਕਸਾਨ ਹੋ ਰਿਹਾ ਵਾ ਆਮ ਜਨਤਾ ਦਾ।
ਹੂੰ
ਇਹ ਪਿੰਡਾਂ ਦੇ ਵਿੱਚ ਜੁੱਤੀਓ ਜੁੱਤੀ ਪੂਰੇ ਹੋਏ ਆ, ਪੱਗੋ ਪੱਗੀ ਹੁੰਦੇ ਪਏ ਆ, ਭਰਾ ਨਾਲ ਭਰਾ ਨਹੀਂ ਬੋਲਦਾ, ਪਿਓ ਨਾਲ ਪੁੱਤ ਨਹੀਂ ਬੋਲਦਾ। ਇਹ ਐ ਬਿਲਕੁਲ ਮਿੱਟੀ ਬਣ ਕੇ ਖਲੋਤੇ ਵੀ ਨਹੀਂ ਮੈਂ ਪੱਕੀ ਲੱਤ ਲਾਤੀ, ਮੈਂ ਇਹਦੇ ਮਗਰ ਹੀ ਜਾਣਾ। ਤੇ ਉਹ ਅੰਦਰੋਂ ਖਾਤੇ ਸਾਰੇ ਘਿਓ ਖਿਚੜੀ ਇੱਕ ਆ।
ਹੂੰ ਹੂੰ
ਮੰਨ ਲਓ ਅੱਜ ਤੁਹਾਡੀ ਸਰਕਾਰ ਆ ਤੇ ਮੈਂ ਤੁਹਾਡਾ ਵਿਰੋਧ ਇਸ ਲੈਵਲ ਤੇ ਜਾ ਕੇ ਨਹੀਂ ਕਰਨਾ, ਕੱਲ੍ਹ ਨੂੰ ਮੈਨੂੰ ਤੁਹਾਡੀ ਲੋੜ ਪੈਣੀ ਆ।
ਹੂੰ
ਜੇ ਮੇਰੀ ਸਰਕਾਰ ਬਣੀ ਤਾਂ ਤੁਸੀਂ ਮੇਰਾ ਉਹ ਅਖਬਾਰੀ ਜਾਂ ਸੋਸ਼ਲ, ਅੱਜ ਕੱਲ੍ਹ ਸੋਸ਼ਲ ਮੀਡੀਆ ਵੀ ਕਾਹਦਾ ਰਹਿ ਗਿਆ ਵਾ, ਹਰ ਇੱਕ ਦਾ ਤੇ I T cell ਕੰਮ ਕਰਨ ਡਿਆ, ਲੱਖਾਂ ਰੁਪਈਏ I T cell 'ਤੇ ਲਾਏ ਜਾ ਰਹੇ ਆ। ਹਰ ਇੱਕ ਹੁਣ ਮੈਂ ਆਪਾਂ ਬੋਲ ਰਹੇ ਹਾਂ, ਇਹਦੇ 'ਚੋਂ ਕੀ ਪਤਾ ਮੇਰੀ ਕਿਹੜੀ ਗੱਲ ਕਿੱਥੇ ਜਾ ਕੇ ਕੱਟ ਕੇ ਤੇ ਕਿੱਥੇ ਜਾ ਕੇ ਫਿੱਟ ਕਰ ਦੇਣੀ ਅਗਲਿਆਂ ਨੇ।
ਬਿਲਕੁਲ।
ਠੀਕ ਹੈ ਜੀ, ਇਹਦੇ ਕੋਈ ਐਡਾ ਮਸਲਾ ਨਹੀਂ।
ਹੂੰ
ਮੈਨੂੰ ਇੱਕ ਅੱਧੇ ਕੁ ਮਿੰਟ ਦੀ ਤੁਹਾਨੂੰ ਗੱਲ ਦੱਸਦਾ, ਜਦੋਂ ਕਿਸਾਨੀ ਅੰਦੋਲਨ ਹੋਇਆ, ਮੇਰਾ ਇੱਕ ਸੱਜਣ ਆ, ਉਹ I T cell 'ਚ ਕੰਮ ਕਰਦਾ, ਕਿਹੜੀ ਪਾਰਟੀ ਦਾ ਕਰਦਾ ਮੈਂ ਉਹ ਨਹੀਂ ਦੱਸਣਾ, ਉਹ I T cell 'ਚ ਕੰਮ ਕਰਦਾ।
ਹੂੰ ਹੂੰ ਹੂੰ
ਅਤੇ ਉਹਨੇ, ਮੈਂ ਕਿਤੇ ਬੈਠਾ ਸਾਂ, ਟੀ ਵੀ ਦੇ ਕਲਿੱਪ, ਟੀ ਵੀ ਦੇ ਉੱਤੇ ਖਬਰ ਆ ਰਹੀ ਸੀ ਵੀ ਕੇਜਰੀਵਾਲ ਨੇ ਕਿਹਾ ਵੀ ਇਹ ਕਿਸਾਨਾਂ ਨੂੰ ਜਗ੍ਹਾ, ਮਤਲਬ ਇਹਨਾਂ ਨੂੰ ਨਹੀਂ ਗ੍ਰਿਫਤਾਰ ਨਹੀਂ ਕੀਤਾ ਜਾਊਗਾ ਜਿਹੜੇ ਦਿੱਲੀ ਜਾ ਰਹੇ ਆ।
ਹੂੰ
ਉਹਨੇ ਪੋਸਟ ਪਾ ਦੀ, ਮੇਰੇ ਸਾਹਮਣੇ ਆਈ, ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੂੰ ਆਹ ਕਿਹੜੇ ਹਿਸਾਬ ਨਾਲ ਸਾਹਮਣੇ ਟੀ ਵੀ 'ਤੇ ਆ ਰਿਹਾ, ਪਰ ਨਾ ਕਰ ਦਿੱਤੀ, ਤੂੰ ਆਨਾ ਵੀ ਕੇਜਰੀਵਾਲ ਕਹਿੰਦਾ ਸਾਰੇ ਕਿਸਾਨ ਫੜੇ ਜਾਣਗੇ। ਉਹ ਮੈਨੂੰ ਅੱਗੋਂ ਆਂਦਾ ਤੂੰ ਮੇਰੀ ਪੋਸਟ 'ਤੇ ਕਮੈਂਟ ਨਾ ਕਰਿਆ ਕਰ, ਸਾਨੂੰ ਮਿਲਦੇ ਆ ਕੰਮ ਦੇ ਪੈਸੇ, ਅਸੀਂ ਖਬਰਾਂ ਗਲਤ ਹੀ ਫੈਲਾਉਣੀਆਂ ਵਾ। ਉਹ ਉਹਨਾਂ ਦਾ I T cell ਦਾ ਮੁੰਡਾ ਸੀ ਅਤੇ ਮੇਰਾ ਉਹ ਮਾੜਾ ਮੋਟਾ ਜਾਣੂ ਵੀ ਹੈਗਾ, ਤੂੰ ਮੇਰੀ ਤੂੰ ਕਰਨਾ ਸਹੀ ਕਮੈਂਟ, ਅਤੇ ਉਹਦਾ ਫਿਰ ਸਾਡਾ ਜਦੋਂ ਭਰਮ ਟੁੱਟ ਜਾਂਦਾ ਵਾ, ਤੂੰ ਮੇਰੀ ਮੇਰਾ ਸੱਜਣ ਆ ਅਤੇ ਤੂੰ ਉਹਦੇ 'ਤੇ ਕਮੈਂਟ ਨਾ ਕਰਿਆ ਕਰ, ਅਸੀਂ ਇਸ ਚੀਜ਼ ਦੇ ਪੈਸੇ ਲੈਂਦੇ ਹਾਂ, ਗਲਤ ਖਬਰਾਂ ਸਾਨੂੰ ਫੈਲਾਉਣ ਵਾਸਤੇ ਪੈਸੇ ਮਿਲਦੇ ਇਸ ਚੀਜ਼ ਦੇ।
ਹੂੰ
ਅਤੇ I T cell 'ਤੇ ਤੁਸੀਂ ਕੀ ਇਹ ਨੈੱਟ ਵਾਲੀਆਂ ਗੱਲਾਂ ਦਾ ਨਹੀਂ ਕੋਈ ਵੀ ਸੋਸ਼ਲ ਮੀਡੀਆ 'ਤੇ ਆਹ ਕੀ ਆਖਿਆ, ਹੁਣ ਕਿੱਥੋਂ ਦੀ ਗੱਲ ਕਿੱਥੇ ਜੋੜ ਕੇ ਕਿੱਥੇ ਬਣਾਈ ਜਾ ਸਕਦੀ ਹੈ। ਸਾਡੀ ਪਿੱਛੇ ਜਿਹੇ ਮੈਂ ਇੱਕ ਸਟੇਜ 'ਤੇ ਬੋਲਦਾ ਸਾਂ, ਉਹ ਗੱਲ ਕਿਤੋਂ ਦੀ ਕਿਤੇ ਚੱਲੀ, ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਦੇ ਕਾਰਨ ਦੱਸੇ ਜਾ ਰਹੇ ਸੀ। ਉਹ ਹੁਣ ਮੈਂ ਦੋ ਘੰਟੇ ਉਸ ਚੀਜ਼ 'ਤੇ ਬੋਲਿਆ, ਉਹਦੇ 'ਚ ਕਿਸੇ ਬੰਦੇ ਨੇ ਤੀਹ ਸਕਿੰਟ ਦਾ ਇੰਨਾ ਕਲਿੱਪ ਕੱਟਿਆ, ਮੈਂ ਗੁਰੂ ਅਰਜਨ ਦੇਵ ਨੂੰ ਸ਼ਹੀਦ ਨਹੀਂ ਮੰਨਦਾ। ਉਹ ਕਿਤੇ ਨਾ ਕਿਤੇ ਜਾ ਕੇ ਮੈਂ ਆਖਿਆ ਹੋਊਗਾ, ਉਹ ਸਿਰਫ ਉੱਥੇ ਕੱਟ ਕੇ ਅਤੇ ਉੱਥੇ ਸਟੋਪ ਕਰ ਦਿੱਤੀ।
ਹੂੰ
ਉਹ ਹੁਣ ਹਰ ਬੰਦੇ ਦੇ ਮਨ 'ਚ ਪਹਿਲਾਂ ਇਹੋ ਹੀ ਇੰਗਲੈਂਡ ਤੱਕ ਮੇਰਾ ਵਿਰੋਧ ਕਰਨ ਨੂੰ ਤੁਰੇ ਫਿਰਨਾ, ਇਹ ਗੁਰੂ ਅਰਜਨ ਦੇਵ ਨੂੰ ਸ਼ਹੀਦ ਨਹੀਂ ਮੰਨਦਾ। ਮੈਂ ਕਿਹਾ ਵੀ ਤੁਸੀਂ ਤੀਹ ਸਿਆਣੇ ਬਿਆਣੇ ਚਿੱਟੀਆਂ ਦਾੜ੍ਹੀਆਂ ਵਾਲੇ ਬੰਦੇ, ਤੁਸੀਂ ਤੀਹ ਸਕਿੰਟ ਦੀ ਵੀਡੀਓ ਤੋਂ ਆਈਡੀਆ ਲਾਇਆ, ਡੇਢ ਘੰਟੇ ਦਾ ਦੀਵਾਨ 'ਤੇ ਸੁਣ ਕੇ ਵੇਖੋ ਪਹਿਲਾਂ। ਸੋ ਇਸ ਕਰਕੇ ਜਿਹੜੀਆਂ ਪੋਸਟਾਂ ਵਾਲਾ, ਜਿਹੜੇ ਤੇ ਪੋਸਟਾਂ ਪੜ੍ਹ ਕੇ ਨਿਰਣੇ ਕਰਨ ਡਏ ਨਾ, ਉਹ ਬੰਦੇ ਅੱਜ ਵੀ ਫੇਲ ਹੋਣਗੇ ਅਤੇ ਕੱਲ੍ਹ ਵੀ ਫੇਲ ਹੋਣਗੇ।
ਹੂੰ ਹੂੰ ਅੱਛਾ, ਭਾਈ ਅੰਮ੍ਰਿਤ ਸਿੰਘ ਵੱਲ ਆਵਾਂਗੇ। ਇਹਨਾਂ ਦਾ ਇਲੈਕਸ਼ਨ 'ਚ ਆਉਣਾ ਕਿਵੇਂ ਲੱਗ ਰਿਹਾ? ਜ਼ਰੂਰੀ ਸੀ ਲੜਨਾ? ਜੇ ਜ਼ਰੂਰੀ ਸੀ ਤਾਂ ਫਿਰ ਇੱਕ ਟਾਈਮ ਇਹਨਾਂ ਦਾ ਬਿਆਨ ਇਹ ਸੀ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਅੱਜ ਉਸੇ ਸੰਵਿਧਾਨ ਦੇ ਮੁਤਾਬਕ ਜਿਹੜਾ ਇਹ ਉਹ ਆਜ਼ਾਦ ਉਮੀਦਵਾਰ ਖੜੇ ਨੇ।
ਸਾਹਮਣੇ ਚਿੱਕੜ ਆ ਤੇ ਮੈਨੂੰ ਬੰਦਾ ਆਂਹਦਾ ਵੀ ਚਿੱਕੜ 'ਚ ਵੜ, ਤੇ ਮੈਂ ਨਾ ਵੀ ਨਹੀਂ, ਮੈਂ ਇਹਦੇ 'ਚ ਨਹੀਂ ਵੜ ਸਕਦਾ।
ਹੂੰ।
ਪਰ ਮੈਨੂੰ ਬਹੁਤ ਗਿਣਤੀ ਕਹਿੰਦੀ ਵੀ ਤੈਨੂੰ ਹੀ ਉਤਰਨਾ ਪੈਣਾ ਇਹਦੇ ਵਿੱਚ, ਇਹ ਸਾਫ਼ ਉਹ ਚੀਜ਼ ਜਿਹੜੀ ਚੁੱਕ ਕੇ ਲਿਆਉਣੀ ਤੂੰ ਲਿਆ ਸਕਦਾ ਵਾ।
ਹੂੰ।
ਠੀਕ ਹੈ, ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਗੱਲ ਕਹੀ ਆ, ਪਰ ਬਹੁ ਗਿਣਤੀ ਦੇਸ਼ ਵਿਦੇਸ਼ ਵਿੱਚ, ਇਕੱਲੇ ਆਪਾਂ ਖਡੂਰ ਸਾਹਿਬ ਹਲਕੇ ਦੀ ਗੱਲ ਨਾ ਕਰੀਏ, ਪੰਜਾਬ ਦੀ ਗੱਲ ਨਾ ਕਰੀਏ, ਪੰਜਾਬੋਂ ਬਾਹਰ ਸਾਰਾ ਸਿੱਖ ਵੱਸਦੇ ਆ।
ਹੂੰ।
ਜੇ ਉਹ ਬਹੁ ਗਿਣਤੀ ਕਹਿੰਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣਾਂ ਜਾਵੇ ਤੇ ਮੇਰੇ ਹਿਸਾਬ ਨਾਲ ਕੋਈ ਇਹਦੇ 'ਚ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਇੱਕ ਤੇ ਉਹਨਾਂ ਦਾ ਭਰਮ ਟੁੱਟੂਗਾ ਜੇ ਉਹ ਜਿੱਤ ਜਾਂਦੇ ਆ, ਤੇ ਕੇਂਦਰ ਦਾ ਭਰਮ ਟੁੱਟੂਗਾ, ਬਾਕੀ ਰਾਜਨੀਤਿਕ ਜਿੰਨੀਆਂ ਵੀ ਪਾਰਟੀਆਂ ਉਹਨਾਂ ਦਾ ਇੱਕ ਭਰਮ ਟੁੱਟੂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹਨੂੰ ਅਸੀਂ ਏਡੇ ਵੱਡੇ ਐਲੀਗੇਸ਼ਨ ਲਾ ਕੇ ਇਹ ਆਖਿਆ ਵੀ ਇਹ ਗਦਾਰ ਆ, ਇਹ ਫਲਾਣਾ ਵਾ, ਇਹ ਉਹ ਆ ਕਰ ਦਿੱਤਾ, ਇਹਨੇ ਆਹ ਕਰ ਦਿੱਤਾ, ਜਦੋਂ ਬਹੁ ਗਿਣਤੀ ਲੱਖਾਂ ਦੇ ਹਿਸਾਬ ਨਾਲ ਉਹਨੂੰ ਵੋਟ ਪਊਗੀ, ਉਹ ਜਿੱਤੂਗਾ ਤੇ ਲੋਕਾਂ ਨੂੰ ਇਹ ਸੈਂਟਰ ਨੂੰ ਵੀ ਉਹ ਹੋਊਗਾ ਜਾਂ ਆਮ ਜਿਹੜੀਆਂ ਰਾਜਨੀਤਿਕ ਧਿਰਾਂ ਵਾ ਉਹਨਾਂ ਨੂੰ ਪਤਾ ਲੱਗੂਗਾ ਵੀ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਸਹੀ ਸੀ।
ਹੂੰ। ਹੂੰ।
ਅੰਮ੍ਰਿਤਪਾਲ ਸਿੰਘ ਨੇ ਗਲਤ ਕੀ ਕੀਤਾ ਇੱਥੇ?
ਹੂੰ।
ਅੰਮ੍ਰਿਤਪਾਲ ਸਿੰਘ ਨਹੀਂ ਅਸਲ ਦੇ ਵਿੱਚ ਚੁੱਭਦਾ, ਅੰਮ੍ਰਿਤਪਾਲ ਸਿੰਘ ਦਾ ਛਕਾਇਆ ਜਾਣ ਵਾਲਾ ਅੰਮ੍ਰਿਤ ਚੁੱਭਦਾ ਵਾ।
ਹੂੰ।
ਕਿਉਂਕਿ ਸਿੱਖ ਇੱਕ ਝੰਡੇ ਥੱਲੇ ਜਦੋਂ ਸਿਰ ਜੋੜ ਕੇ ਵਹਿਣਗੇ ਨਾ, ਉਹ ਚੁੱਭਣੇ ਹੀ ਚੁੱਭਣੇ ਆ, ਕੇਂਦਰ ਨੂੰ ਵੀ ਚੁੱਭਣੇ ਆ, ਕੇਂਦਰ ਦੀਆਂ ਹੀ ਇਹ ਸਰਕਾਰਾਂ ਵਾ ਇਹਨਾਂ ਨੂੰ ਵੀ ਚੁੱਭਣੇ ਆ ਵੀ ਇਹ ਇੱਕ ਹਾਂ ਉੱਦਾਂ ਜੋ ਮਰਜ਼ੀ ਕਰੀ ਜਾਣਾ, ਇਹਨਾਂ ਨੂੰ ਹੱਲਾਸ਼ੇਰੀ ਦੇ ਛੱਡਣੀ, ਤੁਹਾਡੇ ਵਰਗਾ ਸ਼ਹੀਦ ਕੋਈ ਨਹੀਂ, ਤੁਹਾਡੇ ਵਰਗੇ ਲਾਂਗਰੀ ਕੋਈ ਨਹੀਂ, ਤੁਸੀਂ ਆਹ ਕਰਤਾ ਉਹ ਕਰਤਾ। ਤੇ ਸਿੱਖਾਂ ਨੂੰ ਵੀ ਥੋੜ੍ਹੀ ਜਿਹੀ ਹਵਾ ਲੈਣ ਦੀ ਆਦਤ ਪੈ ਗਈ ਆ ਵੀ ਛੇਤੀ ਤਾਂਹ ਚੜ੍ਹ ਜਾਣਾ। ਪਰ ਜਿੰਨਾ ਚਿਰ ਆਪਾਂ ਇੱਕ ਮਸਲੇ 'ਤੇ ਇੱਕ ਮੱਤ ਨਹੀਂ ਨਾ ਹੁੰਦੇ, ਸਾਰੀਆਂ ਧਿਰਾਂ ਬਰਾਬਰ ਨਹੀਂ ਹੁੰਦੀਆਂ, ਓਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੋ ਸਕਦੇ। ਸੋ ਜੇ ਆਪਾਂ ਕੇਂਦਰ ਦਾ ਜਾਂ ਦੂਜੀਆਂ ਧਿਰਾਂ ਦਾ ਇਹ ਭਰਮ ਤੋੜਨਾ ਵਾ ਵੀ ਜਵਾਨੀ ਠੀਕ ਰਾਹ 'ਤੇ ਤੁਰੀ ਸੀ, ਤੇ ਸਾਰਿਆਂ ਨੂੰ ਮਤਭੇਦ ਭੁਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨੀ ਚਾਹੀਦੀ ਆ। ਕੋਈ ਇਹਦੇ 'ਚ ਗੁਨਾਹ ਨਹੀਂ ਹੈਗਾ। ਉਹਨੇ ਰਾਮਰੀ ਵਾਂਗੂ ਕਿਸੇ ਦੀ ਧੀ ਭੈਣ ਦਾ ਬਲਾਤਕਾਰ ਤੇ ਨਹੀਂ ਕੀਤਾ, ਜਾਂ ਉਹਨੇ ਕਿਸੇ ਦੀਆਂ ਜ਼ਮੀਨਾਂ ਤੇ ਨਹੀਂ ਖਾਧੀਆਂ, ਜਾਇਦਾਦਾਂ ਤੇ ਨਹੀਂ ਖਾਧੀਆਂ।
ਹੂੰ।
ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੁਰੇ ਸੀ। ਜਾ ਜਾਗਰੂਕ ਕਰਦਿਆਂ ਕਰਦਿਆਂ ਸਰਕਾਰਾਂ ਨੇ ਵੇਖਿਆ ਵੀ ਇਹ ਤੇ ਮਸਲਾ ਹੀ ਸਾਡੇ ਹੱਥੋਂ ਚੱਲ ਚੱਲਿਆ। ਮਾਝਾ ਤਕਰੀਬਨ ਸਾਰਾ ਜਦੋਂ ਮਗਰ ਹੋ ਕੇ ਤੁਰੂਗਾ, ਫਿਰ ਉਹ ਕਿਤੇ ਨਾ ਕਿਤੇ ਤੇ ਤੁਹਾਨੂੰ ਦੱਸਿਆ ਨਾ ਵੀ ਰਾਜਨੀਤਿਕ ਬੰਦੇ ਅੰਦਰੋਂ ਇੱਕ ਹੀ ਹੁੰਦੇ ਆ। ਅਕਸਰ ਇਹਨਾਂ ਦੀਆਂ ਤਾਰਾਂ ਆਪਸ 'ਚ ਖੜਕੀਆਂ ਨੇ ਵੀ ਮਾਰੇ ਚੱਲੇ ਆ, ਸਾਨੂੰ ਤੇ ਪੁੱਛਦਾ ਹੀ ਕੋਈ ਨਹੀਂ ਆ।
ਹੂੰ।
ਤੇ ਕੱਲ੍ਹ ਦਾ ਉੱਠਿਆ ਮੁੰਡਾ ਦਿਨਾਂ ਦੇ ਵਿੱਚ ਹੀ ਸਟੈਂਡ ਹੋ ਗਿਆ।
ਹੂੰ।
ਸੋ ਇਸ ਕਰਕੇ ਚੀਜ਼ਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਆਪਾਂ ਹੱਕ ਦੇ ਵਿੱਚ ਆ ਤੇ ਆਪਾਂ ਨੂੰ ਹੱਕ ਦੇ ਵਿੱਚ ਹੋਣਾ ਚਾਹੀਦਾ ਵਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਵੀ ਚਾਹੀਦਾ ਵਾ, ਕੋਈ ਐਡਾ ਮਸਲਾ ਨਹੀਂ ਹੈਗਾ। ਇਸ ਤਰੀਕੇ ਨਾਲ ਹੀ ਜੇ ਆਪਣੀ ਆਵਾਜ਼ ਵਿਸ਼ਵ ਲੈਵਲ ਤੇ ਚਲੀ ਜਾਵੇ ਤੇ ਹੋਰ ਸਾਨੂੰ ਕੀ ਚਾਹੀਦਾ ਵਾ।
ਹੂੰ। ਮਤਲਬ ਜਦੋਂ ਗ੍ਰਿਫਤਾਰੀਆਂ ਹੋ ਰਹੀਆਂ ਸੀ, ਜਦੋਂ ਐਨ ਐਸ ਏ ਲੱਗ ਰਿਹਾ ਸੀ, ਉਸ ਸਮੇਂ ਕਹਿ ਰਹੀ ਸੀ ਕਿ ਵੀ ਸਾਡੇ ਪੰਜਾਬ ਦੇ ਨੌਜਵਾਨ ਹੈ, ਪੰਜਾਬ ਸਰਕਾਰ ਇਹ ਚੰਗਾ ਨਹੀਂ ਕਰ ਰਹੀ। ਅੱਜ ਵਿਰਸਾ ਸਿੰਘ ਵਲਟੋਹਾ ਦੇ ਬਿਆਨ ਕੁਝ ਹੋਰ ਨੇ।
ਹੂੰ।
ਅੱਜ ਉਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਜੇ ਯੋਧਾ ਹੁੰਦਾ ਤਾਂ ਲੁਕ ਕਿਉਂ ਰਿਹਾ ਸੀ?
ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਦੋਂ ਧਿਰ ਬਣ ਜਾਈਏ ਨਾ, ਧਿਰ ਆਪੋਜੀਸ਼ਨ ਬਣ ਜਾਈਏ, ਹੁਣ ਤੁਸੀਂ ਉੱਦਾਂ ਹੀ ਖਲੋਤੇ ਜਾਂ ਨੋਰਮਲ ਆਪਾਂ ਗੱਲਬਾਤ ਕਰ ਰਹੇ ਹਾਂ, ਮੈਂ ਤੁਹਾਡੀ ਸਿਫਤ ਕਰਨੀ ਹੈ, ਤੁਸੀਂ ਮੇਰੀ ਕਰੀ ਜਾਣੀ ਹੈ, ਪਰ ਜਦੋਂ ਮੈਂ ਤੁਹਾਡੀ ਧਿਰ ਬਣ ਗਿਆ ਨਾ, ਬਰਾਬਰ ਆਪੋਜੀਸ਼ਨ ਬਣ ਗਿਆ, ਫਿਰ ਮੈਂ ਤੁਹਾਡੇ 'ਚ ਕਮੀਆਂ ਹੀ ਲੱਭਣੀਆਂ ਵਾ।
ਹੂੰ ਹੂੰ
ਜਦੋਂ ਧਿਰ ਬਣ ਜਾਈਏ ਫਿਰ ਕਮੀਆਂ ਹੀ ਲੱਭਦੀਆਂ। ਵਿਰਸਾ ਸਿੰਘ ਵਲਟੋਹਾ ਸਾਹਿਬ ਨੂੰ ਚੱਲਣ ਦਿਓ ਆਪਣੇ ਤਰੀਕੇ ਨਾਲ, ਕਿਉਂਕਿ ਵੋਟਾਂ ਦਾ ਸੀਜ਼ਨ ਆ। ਜੇ ਉਹਨਾਂ ਨੁਕਤਾਚੀਨੀ ਕਰ, ਇਹੋ ਹੀ ਤੇ ਰਾਜਨੀਤੀ ਆ।
ਹੂੰ
ਉਹਨਾਂ ਦੇ ਕੋਲ ਅਧਿਕਾਰ ਆ ਨੁਕਤਾਚੀਨੀ ਕਰਨ ਦਾ, ਆਪਾਂ ਉਹਨਾਂ ਦੇ ਮੂੰਹ 'ਚ ਨਹੀਂ ਗੱਲ ਪਾ ਦੇ ਵੀ ਤੁਸੀਂ ਆਹ ਨਾ ਕਹੋ ਜਾਂ ਉਹ ਨਾ ਕਹੋ, ਸਭ ਕੁਝ ਕਹਿਣ, ਕਿਉਂਕਿ ਵੋਟਾਂ ਦਾ ਦੌਰ ਆ, ਉਹਨਾਂ ਨੇ ਆਪਣੀ ਰਾਜਨੀਤੀ ਇਦਾਂ ਹੀ ਕਰਨੀ ਆ।
ਹੂੰ
ਠੀਕ ਹੈ ਨਾ? ਉਹ ਜਦੋਂ ਧਿਰ ਹੀ ਬਣ ਗਏ ਆ ਕਿ ਮੈਂ ਤੇਰੇ ਬਰਾਬਰ ਆ, ਧਿਰ ਆ ਤੇਰੀ, ਤੇ ਫਿਰ ਧਿਰ ਬਣਿਆ ਬੰਦੇ ਦੇ ਕੋਲੋਂ ਆਪਾਂ ਇਹੋ ਹੀ ਆਸ ਰੱਖਦੇ ਨੇ ਵੀ ਉਹ ਮੇਰੀਆਂ ਕਮੀਆਂ ਹੀ ਕੱਢੂਗਾ।
ਹੂੰ
ਹਾਂ, ਉਹੋ ਹੀ ਕਦੇ ਗੱਠ ਜੋੜ ਹੁੰਦਾ ਤੇ ਉਹਨਾਂ ਨੇ ਸਿਫਤਾਂ ਕਰਦੇ ਨਹੀਂ ਥੱਕਣਾ, ਤੇ ਹੁਣ ਜਦੋਂ ਆਪੋਜੀਸ਼ਨ ਹੋ ਗਿਆ ਤੇ ਫਿਰ ਉਹਨਾਂ ਕਮੀਆਂ ਕੱਢਣੀਆਂ ਉਹਦੀਆਂ।
ਹੂੰ ਬਿਲਕੁਲ। ਹੁਣ ਪੰਜਾਬ ਦੇ ਮੁੱਦਿਆਂ ਤੇ ਆਵਾਂਗੇ। ਤੁਸੀਂ ਗੱਲ ਕਰ ਰਹੇ ਸੀ ਕਿ ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਵਿਦੇਸ਼ਾਂ ਵੱਲ ਰੁਝਾਨ ਹੈ, ਤੇ ਕਦੇ ਸਾਡੇ ਬਿਆਨ ਹੁੰਦੇ ਸੀ ਜਾਂ ਸਾਡੇ ਸੀਐਮ ਸਾਹਿਬ ਦੇ ਬਿਆਨ ਹੁੰਦੇ ਸੀ ਕਿ ਮੈਂ ਇੱਥੇ ਹੀ ਗੋਰਿਆਂ ਨੂੰ ਕੰਮ ਲਾ ਦੂੰਗਾ। ਤੁਸੀਂ ਉੱਥੇ ਜਾ ਕੇ ਆਏ ਹੋ, ਇੰਗਲੈਂਡ ਜਾ ਕੇ ਆਏ ਹੋ, ਹਾਲਾਤ ਦੇਖੇ ਹੋਣੇ ਆ, ਕਿੱਦਾਂ ਦੇ ਹਾਲਾਤ ਸੀ?
ਹੂੰ ਮੈਂ ਜੀ ਇੰਗਲੈਂਡ ਪਿਛਲੇ ਸਾਲ ਵੀ ਗਿਆ ਸਾਂ ਤੇ ਐਤਕੀ ਵੀ ਗਿਆ ਸਾਂ, ਤੇ ਮੈਂ ਹਰ ਸਟੇਜ ਦੇ ਉੱਤੇ ਇਹ ਗੱਲ ਕਹਿੰਦਾ ਰਿਹਾ ਸਾਂ ਵੀ ਤੁਸੀਂ ਖਾਸ ਤੌਰ ਤੇ ਆਪਣੀਆਂ ਨੌਵਾਂ ਤੇ ਧੀਆਂ ਨਾਲ ਧੱਕਾ ਕਰ ਰਹੇ ਹੋ ਬਾਹਰ ਭੇਜ ਕੇ।
ਹੂੰ ਹੂੰ
ਉਹ ਬੱਚੇ ਸ਼ਰਮ ਦੇ ਮਾਰੇ ਨਹੀਂ ਤੁਹਾਨੂੰ ਇੱਥੇ ਕੁਝ ਦੱਸ ਰਹੇ, ਕਿਉਂਕਿ ਸਾਡਾ ਇੱਕ ਸਮਾਜ ਆ, ਜਦੋਂ ਮਤਲਬ ਕਿਸੇ ਨੂੰ ਦੁੱਖ ਦੱਸੀਏ ਨਾ, ਦੁੱਖ ਤੇ ਘੱਟ ਸੁਣਦਾ, ਤਾੜੀਆਂ ਜ਼ਿਆਦੀਆਂ ਮਾਰਦੇ ਲੋਕ।
ਹੂੰ
ਹੁਣ ਉਹ ਬੱਚੇ ਜੇ ਉੱਥੋਂ ਦੱਸਣ ਵੀ ਕੰਮ ਨਹੀਂ ਹੈਗਾ ਜਾਂ ਆਹ ਵਾ ਉਹ ਆ, ਸਾਡੇ ਲੋਕਾਂ ਨੇ ਮਜ਼ਾਕ ਉਡਾਉਣਾ ਉਹਨਾਂ ਲੋਕਾਂ ਦਾ, ਤੇ ਹਰ ਬੰਦਾ ਉਸ ਲੈਵਲ 'ਤੇ ਪ੍ਰੈਸ਼ਰ ਨਹੀਂ ਝੱਲ ਸਕਦਾ।
ਸੱਚਾਈ ਹੈ। ਹੂੰ
ਠੀਕ ਹੈ ਜੀ, ਕਈ ਲੋਕਾਂ ਦੇ ਝੱਲੀ ਜਾਂਦੇ ਆ, ਉਹ ਡਰਦੇ ਵੀ ਨਹੀਂ ਦੱਸਦੇ। ਖਾਸ ਤੌਰ 'ਤੇ ਮੈਂ ਤਕਰੀਬਨ ਪੰਜਾਂ ਛੇਆਂ ਗੁਰਦੁਆਰਿਆਂ 'ਚ, ਵੱਡੇ ਸ਼ਹਿਰਾਂ 'ਚ ਜਾ ਕੇ ਵੇਖਿਆ, ਕਿਉਂਕਿ ਮੇਰਾ ਇੱਕ ਸੁਭਾਅ ਆ, ਜਦੋਂ ਕੁੜੀਆਂ ਮੁੰਡੇ ਆਉਂਦੇ ਜਾਂ ਹਰ ਇੱਕ ਨੂੰ ਫਤਿਹ ਬੁਲਾਈ ਦੀ ਆ, ਇੱਕ ਦੋ ਵਾਰੀ ਮਿਲ ਗਏ ਫਿਰ ਉਹ ਗੱਲਬਾਤ ਆਪਾਂ ਕਰ ਲੈਂਦੇ ਉਹਨਾਂ ਨਾਲ।
ਹੂੰ
ਖਾਸ ਤੌਰ 'ਤੇ ਸਾਡੀਆਂ ਬੱਚੀਆਂ ਵਾਸਤੇ ਉਹ ਮਾਹੌਲ ਅੱਜ ਦੇ ਯੁੱਗ 'ਚ ਸਹੀ ਨਹੀਂ ਹੈਗਾ।
ਹੂੰ
ਸਰੀਰਕ ਸ਼ੋਸ਼ਣ, ਮਾਨਸਿਕ ਸ਼ੋਸ਼ਣ ਉਹਨਾਂ ਦਾ ਹੋ ਰਿਹਾ।
ਹੂੰ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸੋਹਣੀ ਜਾਣਕਾਰੀ ਇਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ।
ਧੰਨਵਾਦ ਜੀ।
ਅਸੀਂ ਇਲੈਕਸ਼ਨ ਨਾਲ ਰਿਗਾਰਡਿੰਗ ਤੇ ਕੁਝ ਗੱਲਾਂ ਵਿਦੇਸ਼ ਦੇ ਰਿਗਾਰਡਿੰਗ ਵੀ ਕੀਤੀਆਂ, ਕਿਉਂਕਿ ਬਹੁਤ ਰੁਝਾਨ ਹੈ ਜਿਹੜਾ ਉਹ ਮਾਨਸਿਕ ਤੌਰ ਤੇ ਜਵਾਕਾਂ ਦੇ ਮਨਾਂ ਦੇ ਵਿੱਚ ਬਚਪਨ ਤੋਂ ਹੀ, ਬਚਪਨ ਛੱਡੋ ਜਨਮ ਤੋਂ ਹੀ ਇਹ ਸ਼ੁਰੂ ਕਰ ਦਿੱਤਾ ਜਾਂਦਾ ਹੈ ਕਿ ਅਸੀਂ ਤਾਂ ਆਪਣੇ ਬੱਚੇ ਨੂੰ ਭੇਜਣਾ ਹੀ ਵਿਦੇਸ਼ ਹੈ, ਹਾਲਾਂਕਿ ਉਸ ਬੱਚੇ ਨੇ ਅਜੇ ਬੋਲਣਾ ਸ਼ੁਰੂ ਵੀ ਨਹੀਂ ਕੀਤਾ ਹੁੰਦਾ। ਤਾਂ ਇਹ ਰੁਝਾਨ ਕਿਵੇਂ ਘਟ ਸਕਦਾ ਜਦੋਂ ਮਨ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਇਹ ਚੀਜ਼ਾਂ ਨਿਕਲਣਗੀਆਂ, ਮਿਹਨਤ ਵੱਲ ਬੱਚੇ ਆ ਜਿਹੜੇ ਉਹ ਪ੍ਰੇਰਿਤ ਹੋਣਗੇ, ਉਦੋਂ ਇਹ ਚੀਜ਼ਾਂ ਖਤਮ ਹੋ ਸਕਦੀਆਂ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਗਗਨ ਸਿੱਧੂ, bhullar TV, ਅੰਮ੍ਰਿਤਸਰ।